Zero to One, ਨਕਲ ਛੱਡੋ, ਕੁਝ ਨਵਾਂ ਬਣਾਓ, ਇੱਕ ਬਹੁਤ ਹੀ ਮੋਟੀਵੇਸ਼ਨਲ ਬੁੱਕ ਦੀ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਕੋਈ ਸਧਾਰਨ ਕਿਤਾਬ ਦਾ ਰਿਵਿਊ ਨਹੀਂ ਦੇਣਾ। ਅੱਜ ਮੈਂ ਤੁਹਾਨੂੰ ਇੱਕ ਸੋਚ ਬਦਲਣ ਵਾਲੀ ਕਹਾਣੀ ਦੱਸਣ ਲੱਗੀ ਹਾਂ। ਇਹ ਕਹਾਣੀ ਹੈ ਉਹਨਾਂ ਲੋਕਾਂ ਦੀ ਜੋ ਨਕਲ ਨਹੀਂ ਕਰਦੇ, ਜੋ ਭੀੜ ਵਿੱਚ ਨਹੀਂ ਦੌੜਦੇ, ਜੋ ਜ਼ੀਰੋ ਤੋਂ ਇੱਕ ਬਣਾਉਂਦੇ ਨੇ। ਇਹ ਕਹਾਣੀ ਪੀਟਰ ਥੀਲ ਦੀ ਕਿਤਾਬ Zero to One ਤੋਂ ਪ੍ਰੇਰਿਤ ਹੈ। ਤੇ ਆਓ ਮੈਂ ਤੁਹਾਨੂੰ ਇਹ ਕਹਾਣੀ ਨੂੰ ਸੁਣਾਉਂਦੀ ਹਾਂ। ਵੀਡੀਓ ਦੇ ਅੰਤ ਤੱਕ ਰਹਿਣਾ, ਕਿਉਂਕਿ ਸ਼ਾਇਦ ਇਹ ਵੀਡੀਓ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਬਦਲ ਜਾਵੇ। ਕਿਤਾਬ ਦੇ ਪਹਿਲੇ ਭਾਗ ਵਿੱਚ ਲੇਖਕ Zero to One ਦਾ ਮਤਲਬ ਦੱਸਦਾ ਹੈ। ਸੋਚੋ ਦੋਸਤੋ, ਜੇ ਤੁਹਾਡੇ ਪਿੰਡ ਵਿੱਚ ਦਸ ਦੁਕਾਨਾਂ ਹਨ ਅਤੇ ਤੁਸੀਂ ਗਿਆਰ੍ਹਵੀਂ ਦੁਕਾਨ ਖੋਲ੍ਹ ਲੈਂਦੇ ਹੋ, ਇਹ ਹੈ One to Zero। ਪਰ ਜੇ ਤੁਸੀਂ ਪਿੰਡ ਵਿੱਚ ਪਹਿਲੀ ਵਾਰ ਕੁਝ ਨਵਾਂ ਲਿਆਉਂਦੇ ਹੋ ਜੋ ਕਦੇ ਕਿਸੇ ਨੇ ਨਹੀਂ ਕੀਤਾ, ਤਾਂ ਇਹ ਹੈ Zero to One। Peter Thiel ਕਹਿੰਦਾ ਹੈ, ਦੁਨੀਆ ਅੱਗੇ ਵੱਧਦੀ ਹੈ ਨਕਲ ਨਾਲ ਨਹੀਂ, ਨਵੀਨਤਾ ਨਾਲ। Google ਨੇ ਯਾਹੂ ਦੀ ਨਕਲ ਨਹੀਂ ਕੀਤੀ, Facebook ਨੇ ਔਰਕੁਟ ਦੀ ਨਕਲ ਨਹੀਂ ਕੀਤੀ। ਉਹਨਾਂ ਨੇ ਕੁਝ ਅਲੱਗ ਕੀਤਾ ਤੇ ਤੁਸੀਂ ਵੀ ਕੁਝ ਅਲੱਗ ਕਰੋ ਤੇ Zero to One ਬਣ ਜਾਓ। ਕਿਤਾਬ ਦੇ ਦੂਜੇ ਭਾਗ ਵਿੱਚ ਲੇਖਕ ਦੱਸਦਾ ਹੈ ਕਿ ਮੁਕਾਬਲਾ ਕਿਉਂ ਮਾੜਾ ਹੈ। ਸਾਨੂੰ ਸਦਾ ਸਿਖਾਇਆ ਜਾਂਦਾ ਹੈ, ਮੁਕਾਬਲਾ ਕਰੋ ਤਦ ਹੀ ਅੱਗੇ ਵਧੋਗੇ। ਪਰ Zero to One ਕਹਿੰਦੀ ਹੈ, ਮੁਕਾਬਲਾ ਤੁਹਾਨੂੰ ਕਮਜ਼ੋਰ ਕਰਦਾ ਹੈ। ਸੋਚੋ ਦੋਸਤੋ, ਦਸ ਟੈਕਸੀ ਵਾਲੇ ਇੱਕੋ ਸਵਾਰੀ ਲਈ ਲੜ ਰਹੇ ਨੇ, ਕੀ ਉਹ ਅਮੀਰ ਬਣ ਸਕਦੇ ਨੇ? ਕਦੇ ਨਹੀਂ। ਇਹਦੇ ਨਾਲ ਤਾਂ ਉਹ ਲੜ ਲੜ ਕੇ ਆਪਸ ਵਿੱਚ ਹੀ ਮਰ ਜਾਣਗੇ। ਪਰ Uber ਨੇ ਟੈਕਸੀ ਵਾਲਿਆਂ ਨਾਲ ਲੜਾਈ ਨਹੀਂ ਕੀਤੀ, ਉਹਨਾਂ ਨੇ ਪੂਰਾ ਖੇਲ ਹੀ ਬਦਲ ਕੇ ਰੱਖ ਦਿੱਤਾ। ਇਸ ਨੂੰ ਕਹਿੰਦੇ ਨੇ ਅਸਲੀ ਸਫਲਤਾ, ਕੰਮ ਐਸਾ ਕਰਨਾ ਜੋ ਕੋਈ ਨਾ ਕਰ ਸਕੇ। ਕਿਤਾਬ ਦੇ ਤੀਜੇ ਭਾਗ ਵਿੱਚ ਲੇਖਕ ਨੇ ਮੋਨੋਪੋਲੀ ਦੀ ਕਹਾਣੀ ਦੱਸੀ ਹੈ। ਮੋਨੋਪੋਲੀ ਸੁਣ ਕੇ ਸਭ ਲੋਕ ਡਰ ਜਾਂਦੇ ਨੇ, ਪਰ ਪੀਟਰ ਥੀਲ ਕਹਿੰਦਾ ਹੈ, ਚੰਗੀ ਮੋਨੋਪੋਲੀ ਉਹ ਹੈ ਜੋ ਲੋਕਾਂ ਦੀ ਜ਼ਿੰਦਗੀ ਆਸਾਨ ਬਣਾਏ। Google ਵੀ ਤਾਂ ਇੱਕ ਮੋਨੋਪੋਲੀ ਹੀ ਹੈ, ਪਰ ਕੀ ਅਸੀਂ Google ਤੋਂ ਬਿਨਾਂ ਇੱਕ ਵੀ ਦਿਨ ਰਹਿ ਸਕਦੇ ਹਾਂ? ਨਹੀਂ, ਬਿਲਕੁਲ ਵੀ ਨਹੀਂ। ਮੋਨੋਪੋਲੀ ਦਾ ਮਤਲਬ ਹੈ ਤੁਸੀਂ ਇੰਨਾ ਵਧੀਆ ਹੋ ਕਿ ਲੋਕੀ ਤੁਹਾਡੇ ਤੋਂ ਬਗੈਰ ਰਹਿ ਹੀ ਨਾ ਸਕਣ, ਉਹਨਾਂ ਦੇ ਕੋਲ ਤੁਹਾਡੇ ਬਗੈਰ ਹੋਰ ਕੋਈ ਚਾਰਾ ਹੀ ਨਾ ਰਹੇ। ਕਿਤਾਬ ਦੇ ਚੌਥੇ ਭਾਗ ਵਿੱਚ ਲੇਖਕ ਗੱਲ ਕਰਦਾ ਹੈ ਗਰੀਬ ਸੋਚ ਵਰਸਿਸ ਅਮੀਰ ਸੋਚ। ਗਰੀਬ ਸੋਚ ਕਹਿੰਦੀ ਹੈ, ਜੋ ਚੱਲ ਰਿਹਾ ਹੈ ਉਸ ਨੂੰ ਉਸੇ ਤਰ੍ਹਾਂ ਹੀ ਚੱਲਣ ਦਿਓ। ਪਰ ਅਮੀਰ ਸੋਚ ਕਹਿੰਦੀ ਹੈ, ਜੋ ਨਹੀਂ ਚੱਲ ਰਿਹਾ ਅਸੀਂ ਉਹ ਬਣਾਈਏ। ਦੋਸਤੋ, ਸਾਰੇ ਯੂਟਿਊਬਰ ਇੱਕੋ ਜਿਹੀ ਵੀਡੀਓ ਬਣਾਉਂਦੇ ਨੇ, ਸਾਰੇ ਬਿਜ਼ਨਸ ਇੱਕੋ ਮਾਡਲ ਫੋਲੋ ਕਰਦੇ ਨੇ, ਪਰ ਜੋ ਅੱਗੇ ਜਾਂਦਾ ਹੈ ਉਹ ਅਲੱਗ ਸੋਚਦਾ ਹੈ।
ਪੀਟਰ ਥੀਲ ਪੁੱਛਦਾ ਹੈ, ਕਿਹੜੀ ਸੱਚਾਈ ਹੈ ਜੋ ਤੁਸੀਂ ਜਾਣਦੇ ਹੋ ਪਰ ਦੁਨੀਆ ਨਹੀਂ ਮੰਨਦੀ? ਕਿਤਾਬ ਦੇ ਪੰਜਵੇਂ ਭਾਗ ਵਿੱਚ ਲੇਖਕ ਨੇ ਫਿਊਚਰ ਪਲੈਨਿੰਗ ਦੀ ਗੱਲ ਕੀਤੀ ਹੈ। Zero to One ਕਹਿੰਦੀ ਹੈ, ਭਵਿੱਖ ਕਿਸਮਤ ਨਾਲ ਨਹੀਂ ਬਣਦਾ, ਭਵਿੱਖ ਬਣਦਾ ਹੈ ਪਲੈਨਿੰਗ ਦੇ ਨਾਲ। ਅੱਜ ਦੀ ਦੁਨੀਆ ਕੀ ਕਰਦੀ ਹੈ? ਉਹਨਾਂ ਨੂੰ ਚਾਹੀਦੀ ਹੈ ਇਨਸਟੈਂਟ ਸਕਸੈਸ ਤੇ ਉਹ ਬਸ ਆਉਣ ਵਾਲੇ ਪੰਜ ਸਾਲਾਂ ਬਾਰੇ ਸੋਚਦੀ ਹੈ। ਪਰ ਸਫਲ ਲੋਕ ਇਸ ਦੇ ਬਿਲਕੁਲ ਆਪੋਜ਼ਿਟ ਕਰਦੇ ਹਨ। ਸਫਲ ਲੋਕ ਅੱਜ ਤੋਂ ਦਸ ਸਾਲ ਬਾਅਦ ਮੇਰਾ ਕੰਮ ਕਿੱਥੇ ਹੋਵੇਗਾ, ਉਹ ਇਸ ਚੀਜ਼ ਉੱਤੇ ਫੋਕਸ ਕਰਦੇ ਹਨ। ਕਿਤਾਬ ਦੇ ਛੇਵੇਂ ਤੇ ਆਖਰੀ ਹਿੱਸੇ ਵਿੱਚ ਲੇਖਕ ਨੇ ਗੱਲ ਕੀਤੀ ਹੈ ਯੂਥ ਬਾਰੇ। ਉਸਨੇ ਯੂਥ ਨੂੰ ਇੱਕ ਮੈਸੇਜ ਦਿੱਤਾ ਹੈ। ਦੋਸਤੋ, ਤੁਸੀਂ ਪੰਜਾਬ ਤੋਂ ਹੋ, ਟਰੱਕ ਚਲਾਉਂਦੇ ਹੋ, ਦੁਕਾਨ ਕਰਦੇ ਹੋ, ਸਟੱਡੀ ਕਰਦੇ ਹੋ, ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ ਤੁਹਾਡੀ ਸੋਚ ਦੇ ਨਾਲ। ਤੁਸੀਂ ਵੀ ਜ਼ੀਰੋ ਤੋਂ ਵਨ ਬਣ ਸਕਦੇ ਹੋ। ਕਿਵੇਂ ਬਣ ਸਕਦੇ ਹੋ, ਉਸ ਉੱਤੇ ਤੁਹਾਨੂੰ ਗੌਰ ਕਰਨਾ ਪਵੇਗਾ। ਆਪਣੇ ਕੰਮ ਨੂੰ ਨਵੇਂ-ਨਵੇਂ ਤਰੀਕਿਆਂ ਨਾਲ ਕਰਨ ਬਾਰੇ ਸੋਚਣਾ ਪਵੇਗਾ। ਨਵੀਆਂ-ਨਵੀਆਂ ਸਰਵਿਸਿਜ਼ ਪ੍ਰੋਵਾਈਡ ਕਰਨ ਬਾਰੇ ਸੋਚਣਾ ਪਵੇਗਾ। ਨਵੀਆਂ ਵੈਲਿਊਜ਼ ਬਾਰੇ ਸੋਚਣਾ ਪਵੇਗਾ। ਨਕਲ ਛੱਡੋ, ਭੀੜ ਛੱਡੋ ਅਤੇ ਆਪਣੀ ਲਾਈਨ ਆਪ ਬਣਾਓ। ਜੇ ਇਹ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰ ਗਈ ਤਾਂ ਇਸ ਵੀਡੀਓ ਨੂੰ ਲਾਈਕ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਵਿੱਚ ਦੱਸੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ੀਰੋ ਤੋਂ ਵਨ ਕੀ ਬਣਾਉਣਾ ਚਾਹੁੰਦੇ ਹੋ। ਯਾਦ ਰੱਖੋ ਦੋਸਤੋ, ਦੁਨੀਆ ਉਹਨਾਂ ਨੂੰ ਯਾਦ ਰੱਖਦੀ ਹੈ ਜੋ ਨਵਾਂ ਬਣਾਉਂਦੇ ਨੇ, ਨਕਲ ਕਰਨ ਵਾਲਿਆਂ ਨੂੰ ਕੋਈ ਵੀ ਯਾਦ ਨਹੀਂ ਰੱਖਦਾ। ਧੰਨਵਾਦ।